ਸਤਿ ਸ਼੍ਰੀ ਅਕਾਲ ਜੀ, Simran butique ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੀ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਸ਼ਹੀਦੀ ਦਿਹਾੜੇ ਚੱਲ ਰਹੇ ਹਨ ਜੀ, ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਹਨ ਜੀ। ਜ਼ਰੂਰ ਆਪਣੇ ਬੱਚਿਆਂ ਨੂੰ ਸਾਹਿਬਜ਼ਾਦਿਆਂ ਬਾਰੇ ਦੱਸੋ, ਆਪਣੀ ਸਿੱਖੀ ਬਾਰੇ ਦੱਸੋ ਤੇ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰਾਓ ਬੱਚਿਆਂ ਨੂੰ। ਆਪਣੇ ਕੋਲ ਬੈਠ ਕੇ ਛੋਟੇ ਬੱਚਿਆਂ ਜਾਂ ਸਤਿਨਾਮ ਵਾਹਿਗੁਰੂ ਦਾ ਜਾਪ ਜ਼ਰੂਰ ਕਰਾਓ ਜੀ। ਇਹ ਆਪਣੀ ਮਾਂ ਬਾਪਾਂ ਦੀ ਪਹਿਲਾਂ ਜ਼ਿੰਮੇਵਾਰੀ ਬਣਦੀ ਹੈ ਜੀ। ਜ਼ਰੂਰ ਇਸ ਗੱਲ ਵੱਲ ਧਿਆਨ ਦਿਓ ਜੀ। ਤੁਸੀਂ ਸਾਰੇ ਮੇਰੇ ਨਾਲੋਂ ਵੱਧ ਸਿਆਣੇ ਆ, ਪਰ ਫਿਰ ਵੀ ਇਹ ਦਿਨ ਚੱਲ ਰਹੇ ਆ, ਆਪਾਂ ਨੂੰ ਜ਼ਰੂਰ ਆਪਣੇ ਬੱਚਿਆਂ ਨੂੰ ਸਿੱਖੀ ਬਾਰੇ ਤੇ ਗੁਰੂ ਗ੍ਰੰਥ ਸਾਹਿਬ ਬਾਰੇ ਜੋੜ ਕੇ ਰੱਖਣਾ ਚਾਹੀਦਾ ਜੀ। ਅੱਜ ਵਾਲੇ ਸੂਟ ਜੀ ਬਹੁਤ ਹੀ ਵਧੀਆ ਪਸ਼ਮੀਨੇ ਦੇ ਸੂਟ ਹੈ ਜੀ। ਪਸ਼ਮੀਨੇ ਦਾ ਸੂਟ ਹੈ ਜੀ, ਬਹੁਤ ਵਧੀਆ ਕਾਨੀ ਵਰਕ ਹੋਇਆ ਵਾ, ਬਹੁਤ ਸੋਹਣਾ। ਕਲਰ ਚੈੱਕ ਕਰੋ ਜੀ, ਆਈਸਕ੍ਰੀਮ ਚਾਰਟ ਹੈ ਜੀ ਸੂਟਾਂ ਦਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਇੱਕ ਹਜ਼ਾਰ ਅਠਤਾਲੀ। ਇੱਕ ਹਜ਼ਾਰ ਅਠਤਾਲੀ ਵਿੱਚ ਤੁਹਾਨੂੰ ਇੰਨਾ ਪਿਆਰਾ ਪਸ਼ਮੀਨੇ ਦੇ ਸੂਟ ਦੇ ਰਹੇ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਇੱਕ ਹਜ਼ਾਰ ਅਠਤਾਲੀ। ਕਲਰ ਚੈੱਕ ਕਰੀ ਜਾਓ, ਡਿਜ਼ਾਈਨ ਚੈੱਕ ਕਰੀ ਜਾਓ, ਬਹੁਤ ਹੀ ਵਧੀਆ ਸੂਟ ਹੈ ਜੀ, ਬਹੁਤ ਵਧੀਆ, ਕੋਈ ਇਹਦੇ 'ਤੇ ਬੂਰ ਨਹੀਂ ਆਉਣਾ ਜੀ। ਬਹੁਤ ਸੋਹਣੇ ਸੂਟ, ਹੰਢਣਸਾਰ ਕੱਪੜਾ ਜੀ, ਬਿਲਕੁਲ ਨਿੱਘਾ ਜੀ, ਪਸ਼ਮੀਨੇ ਦਾ ਸੂਟ ਹੈ ਜੀ। ਢਾਈ ਮੀਟਰ ਦੀ ਤੁਹਾਨੂੰ ਕੱਟ ਮਿਲੂਗੀ, ਢਾਈ ਮੀਟਰ ਸ਼ਰਟ ਦੀ, ਢਾਈ ਮੀਟਰ ਬਾਟਮ ਦੀ ਤੇ ਦੋ ਤੀਹ ਦੀ ਤੁਹਾਨੂੰ ਸਟੋਲ ਮਿਲੂਗੀ ਜੀ। ਮੈਂ ਢਾਈ ਮੀਟਰ ਨਹੀਂ ਕਹਿ ਸਕਦੀ ਜੀ, ਦੋ ਤੀਹ ਦੀ, ਠੀਕ ਹੈ, ਸਟੋਲ ਮਿਲੂਗੀ। ਵੈਸੇ ਵੀ ਇਹ ਬਹੁਤੀਆਂ ਲੰਬੀਆਂ ਚੌੜੀਆਂ ਲੋਟ ਵੀ ਨਹੀਂ ਆਉਂਦੀਆਂ ਜੀ, ਵਧੀਆ ਇਹਦੇ ਨਾਲ ਇਹ ਨਹੀਂ ਹੈਗਾ ਵੀ ਛੋਟੀ ਆ, ਬਹੁਤ ਸੋਹਣੀ ਲੱਗਦੀ ਆ ਲਈ ਵੀ। ਇੱਕ ਹਜ਼ਾਰ ਅਠਤਾਲੀ ਦਾ ਇਹ ਸੂਟ ਮਿਲੂਗਾ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ, ਕੋਈ ਮੇਰੀ ਭੈਣ ਰਹਿ ਨਾ ਜਾਵੇ। ਜਿਹੜੀਆਂ ਮੇਰੀਆਂ ਭੈਣਾਂ ਮੇਰੀਆਂ ਵੀਡੀਓ ਦੇਖਦੀਆਂ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ, ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ, ਸੂਟਾਂ ਦੇ ਕਿਆ ਕਹਿਣੇ, ਇੰਨੇ ਸੋਹਣੇ ਸੋਹਣੇ ਕਲਰ ਹੈ ਜੀ। ਇੱਕ ਵਾਰ ਜ਼ਰੂਰ ਤੁਸੀਂ ਸੂਟ ਬਾਏ ਕਰਕੇ ਦੇਖੋ ਤੇ ਤੁਹਾਨੂੰ ਖੁਦ ਪਰ ਖੁਦ ਟਰਸਟ ਹੋ ਜਾਊਗਾ ਜੀ ਵੀ ਇੰਨੀ ਘੱਟ ਰੇਟ ਵਿੱਚ ਸਾਨੂੰ ਘਰ ਬੈਠਿਆਂ ਨੂੰ ਇੰਨਾ ਵਧੀਆ ਸੂਟ ਮਿਲ ਗਿਆ ਜੀ। ਤੁਸੀਂ ਅਲੱਗ ਤੇ ਕੋਈ ਵੀ ਚਾਰਜ ਦੁਬਾਰਾ ਨਹੀਂ ਦੇਣਾ, ਇਸੀ ਪੈਸਿਆਂ ਦੇ ਵਿੱਚ ਤੁਹਾਡੀ ਸ਼ਿਪਿੰਗ ਹੋਊਗੀ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ ਵੈਲਵਟ ਦੇ ਸੂਟ ਮਿਲਣਗੇ ਜੀ, ਪਿਓਰ ਵੈਲਵਟ ਦੇ। ਪਿਓਰ ਵੈਲਵਟ ਦੀ ਤੁਹਾਨੂੰ ਬਾਟਮ ਮਿਲੂਗੀ, ਪਿਓਰ ਵੈਲਵਟ ਦਾ ਤੁਹਾਨੂੰ ਸਟਾਲ ਮਿਲੂਗਾ ਜੀ। ਸਤਾਈ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ, ਸਤਾਈ ਸੌ ਨੜਿਨਵੇਂ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਕਾਲ ਵੀ ਕਰ ਸਕਦੇ ਆ, WhatsApp ਤੇ ਮੈਸੇਜ ਵੀ ਕਰ ਸਕਦੇ ਆ। ਇਹ ਨੰਬਰ ਸਾਡਾ ਹਰ ਵਕਤ ਤੁਹਾਨੂੰ ਚੱਲਦਾ ਮਿਲੂਗਾ, ਕੋਈ ਸਾਡਾ ਹੇਰਾ ਫੇਰੀ ਵਾਲਾ ਕੰਮ ਨਹੀਂ ਹੈਗਾ ਜੀ। ਜੇ ਤੁਸੀਂ ਸੋਚੋਗੇ ਵੀ ਆਪਣਾ ਫੇਸ ਨਹੀਂ ਦਿਖਾ ਰਹੇ, ਪਤਾ ਨਹੀਂ ਕਿੱਦਾਂ ਦਾ ਕੰਮ ਹੋਊਗਾ ਜੀ। ਸਾਡੀ ਰੂਪਨਗਰ ਰੋਪੜ ਵਿੱਚ ਸ਼ੋਪ ਹੈ ਜੀ, Simran butique ਨਾਮ ਤੇ ਸਾਡੀ ਸ਼ੋਪ ਹੈ ਜੀ, ਹਰਗੋਬਿੰਦ ਨਗਰ 'ਚ।
ਜਦ ਮਰਜ਼ੀ ਤੁਸੀਂ ਆ ਕੇ ਸਾਨੂੰ ਪਰਸਨਲੀ ਮਿਲ ਸਕਦੇ ਆ ਜੀ। ਕੱਪੜੇ ਦਾ ਕੰਮ ਸਾਡਾ ਸਿਰਫ ਤੇ ਸਿਰਫ ਔਨਲਾਈਨ ਹੈ ਜੀ। ਵੈਸੇ ਸਾਡੀ ਬੁਟੀਕ ਹੈ, ਹੈਂਡ ਵਰਕ, ਥਰੈਡ ਵਰਕ, ਹਰ ਤਰ੍ਹਾਂ ਦਾ ਕੰਮ ਤੁਸੀਂ ਸਾਤੋਂ ਆਪਣਾ ਫੈਬਰਿਕ ਭੇਜ ਕੇ ਵੀ ਕਰਵਾ ਸਕਦੇ ਆ। ਬਹੁਤ ਹੀ ਪਿਆਰੇ ਪਿਆਰੇ ਸੂਟ ਹੁੰਦੇ ਆ ਜੀ, ਜਿਹੜੇ ਵਰਕ ਕਰੇ ਵੀ ਹੁੰਦੇ ਆ। ਤੁਸੀਂ ਮੇਰੇ YouTube channel ਨੂੰ ਜੇ ਰੋਜ਼ ਦੇਖਦੇ ਆ, ਤੁਹਾਡੇ ਕੋਲ ਵੀਡੀਓ ਸ਼ੋਅ ਹੁੰਦੀਆਂ ਹੋਣਗੀਆਂ ਜੀ। ਜਿਹੜੇ ਸਾਡੇ ਹੈਂਡ ਵਰਕ, ਮਸ਼ੀਨ ਵਰਕ ਦੇ ਸੂਟ ਹੈ, ਅਸੀਂ ਉਹਨਾਂ ਦੀ ਵੀਡੀਓ ਵੀ ਪਾਉਂਦੇ ਆ ਜੀ। ਤੁਸੀਂ ਜ਼ਰੂਰ ਦੇਖਿਆ ਕਰੋ। ਸੰਡੇ ਵਾਲੀ ਵੀਡੀਓ ਤੁਸੀਂ ਕਦੇ ਵੀ ਨਹੀਂ ਛੱਡਣੀ, ਕਿਉਂਕਿ ਉਹਦੇ ਵਿੱਚ ਬਹੁਤ ਵਧੀਆ ਆਫਰ ਦੇ ਸੂਟ ਹੁੰਦੇ ਆ ਜੀ। ਬਹੁਤ ਪਿਆਰੇ ਵੈਲਵਟ ਦੇ ਸੂਟ ਹੈ ਜੀ। ਕਲਰ ਚੈੱਕ ਕਰੀ ਜਾਓ ਨਾਲ ਦੀ ਨਾਲ। ਉਸ ਤੋਂ ਬਾਅਦ ਜੀ ਅਗਲੇ ਸੂਟ ਹੈਗੇ ਆ ਜੀ ਪਸ਼ਮੀਨੇ ਦੇ। ਪਸ਼ਮੀਨੇ ਦਾ ਬਿਲਕੁਲ ਨਿਊ ਟ੍ਰੈਂਡ ਦਾ ਸੂਟ ਹੈ ਜੀ। ਬਹੁਤ ਸੋਹਣਾ ਨੈਕ ਤੇ ਵਰਕ ਹੋਇਆ ਵਾ ਜੀ। ਪਸ਼ਮੀਨੇ ਦੀ ਉਹ ਤੁਹਾਨੂੰ ਸ਼ਾਲ ਮਿਲੂਗੀ ਢਾਈ ਮੀਟਰ ਦੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਗਿਆਰਾਂ ਸੌ ਰੁਪਿਆ। ਗਿਆਰਾਂ ਸੌ ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਕਾਲ ਵੀ ਕਰ ਸਕਦੇ ਆ ਜੀ। ਬਹੁਤ ਪਿਆਰੇ ਪਿਆਰੇ ਸੂਟ ਹੈ ਜੀ। ਬਹੁਤ ਮੇਰੀਆਂ ਭੈਣਾਂ ਮੈਨੂੰ ਮੈਸੇਜ ਕਰਦੀਆਂ, ਬਹੁਤ ਪਿਆਰ ਦੇ ਰਹੀਆਂ। Thank you so ਮੱਚ ਜੀ ਤੁਹਾਡਾ ਸਾਰਿਆਂ ਦਾ ਮੇ ਮੈਨੂੰ ਇੰਨਾ ਪਿਆਰ ਦੇਣ ਲਈ ਜੀ। ਦੇਖੋ, ਮਤਲਬ ਕਿਸੇ ਐਦਾਂ ਪਿਆਰ ਲੈਣਾ ਨਾ ਬਹੁਤ ਬੜੀ ਗੱਲ ਹੈ ਜੀ। ਜ਼ਰੂਰੀ ਨਹੀਂ ਵੀ ਆਪਾਂ ਨੇ ਸੂਟ ਹੀ ਲੈਣਾ ਤਾਂ ਹੀ ਕਾਲ ਕਰਨੀ ਆ ਜਾਂ ਆਪਾਂ ਨੇ ਤਾਂ ਹੀ ਮੈਸੇਜ ਕਰਨਾ। ਜਿਹੜੇ ਤੁਸੀਂ ਸੋਹਣੇ ਸੋਹਣੇ ਸਾਨੂੰ ਕਮੈਂਟ ਕਰਦੇ ਆ, ਫੋਨ ਕਰਕੇ ਸਾਡਾ ਹੌਸਲਾ ਵਧਾਉਂਦੇ ਆ, ਇਹ ਸਾਡੇ ਲਈ ਬਹੁਤ ਬੜੀ ਗੱਲ ਹੈ। ਹਰੇਕ ਚੀਜ਼ ਆਪਾਂ ਪੈਸੇ ਨਾਲ ਵੀ ਨਹੀਂ ਕਰ ਸਕਦੇ ਜੀ ਵੀ ਪੈਸਾ ਹੀ ਹੋਣਾ ਜ਼ਰੂਰੀ ਹੈ, ਲੇਕਿਨ ਕਿਸੇ ਦਾ ਪਿਆਰ ਲੈਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਬਹੁਤ ਵਧੀਆ ਖੁਸ਼ੀ ਮਿਲਦੀ ਹੈ ਜਦ ਮੇਰੀਆਂ ਭੈਣਾਂ ਮੇਰੇ ਕੰਮ ਨੂੰ ਲੈ ਕੇ ਕਹਿੰਦੀਆਂ ਕਿ ਹਾਂ, ਤੁਹਾਡਾ ਬਹੁਤ ਵਧੀਆ ਕੰਮ ਹੈ, ਬਹੁਤ ਵਧੀਆ ਕੱਪੜਾ ਹੁੰਦਾ ਅਤੇ ਤੁਸੀਂ ਇੰਨਾ ਸਾਰਿਆਂ ਨਾਲ ਵਧੀਆ ਤਰੀਕੇ ਨਾਲ ਸਾਡੇ ਫੋਨ ਵੀ ਅਟੈਂਡ ਕਰਦੇ ਆ ਜੀ, ਹੈ ਨਾ। ਉਸ ਤੋਂ ਬਾਅਦ ਜੀ ਅਗਲੇ ਸੂਟ ਚੈੱਕ ਕਰੋ ਜੀ। ਬਹੁਤ ਸੋਹਣੇ ਸੂਟ ਹੈ ਜੀ। ਇਹ ਵੀ ਵੂਲਨ ਪਸ਼ਮੀਨੇ ਦਾ ਤੁਹਾਨੂੰ ਸੂਟ ਮਿਲੂਗਾ ਜੀ। ਬਹੁਤ ਪਿਆਰਾ ਫਰੰਟ ਤੇ ਤੁਹਾਨੂੰ ਵਰਕ ਮਿਲੂਗਾ, ਬਹੁਤ ਸੋਹਣਾ ਪ੍ਰਿੰਟ ਬਣਿਆ ਵਾ, ਸੌਰੀ ਵਰਕ ਨਹੀਂ ਹੈਗਾ ਜੀ। ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ ਜੀ, ਲੈਂਥ ਤੁਸੀਂ ਜਿੰਨੀ ਮਰਜ਼ੀ ਬਣਾ ਲਓ ਜੀ, ਇਹਦੀ ਫ੍ਰੀ ਸਾਈਜ਼ ਹੁੰਦੇ ਆ ਜੀ, ਠੀਕ ਹੈ। ਉੱਪਰੋਂ ਨੈਕ ਦਾ ਡਿਜ਼ਾਈਨ ਕੱਟ ਹੋ ਜਾਂਦਾ ਜੇ ਤੁਹਾਡੀ ਲੈਂਥ ਘੱਟ ਹੈ, ਲੇਕਿਨ ਘੇਰੇ ਦਾ ਡਿਜ਼ਾਈਨ ਦਾ ਤੁਹਾਨੂੰ ਕੁਛ ਵੀ ਕਰਨ ਦੀ ਲੋੜ ਨਹੀਂ ਜੀ। ਤੇਰਾਂ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ, ਤੇਰਾਂ ਸੌ ਨੜਿਨਵੇਂ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਭੇਜੀ ਜਾਓ ਜੀ। ਬਹੁਤ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਮੇਰੀਆਂ ਫੋਰਨ ਵਾਲੀਆਂ ਭੈਣਾਂ ਦਾ ਵੀ ਬਹੁਤ ਧੰਨਵਾਦ, ਜਿਹੜੀਆਂ ਸਾਡੀਆਂ ਵੀਡੀਓਆਂ ਦੇਖਦੀਆਂ ਅਤੇ ਸਾਨੂੰ ਇੰਨਾ ਪਿਆਰ ਕਰਦੀਆਂ, ਸਾਤੋਂ ਆਪਣੇ ਸੂਟ ਮੰਗਵਾਉਂਦੀਆਂ, ਸਟਿਚ ਕਰਵਾਉਂਦੀਆਂ। ਤੁਸੀਂ ਆਪਣਾ ਕੱਪੜਾ ਭੇਜ ਕੇ ਵੀ ਸਾਤੋਂ ਸੂਟ ਸਟਿਚ ਕਰਾ ਸਕਦੇ ਆ ਜੀ। ਇਹ ਕਿਸੇ ਮੇਰੀ ਭੈਣ ਦਾ ਅਸੀਂ ਸੂਟ ਰੈਡੀ ਕਰਿਆ, ਚੈੱਕ ਕਰੋ ਜੀ ਸੂਟ। ਬਲੈਕ ਕਲਰ ਦਾ ਸੂਟ ਆ, ਹੈਵੀ ਵਰਕ ਹੋਇਆ ਵਾ, ਬਹੁਤ ਹੀ ਪਿਆਰਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਅਠਾਈ ਸੌ ਨੜਿਨਵੇਂ। ਚਨੋਨ ਸਿਲਕ ਦਾ ਤੁਹਾਨੂੰ ਸੂਟ ਮਿਲੂਗਾ, ਬਹੁਤ ਪਿਆਰਾ, ਹੈਵੀ ਨੈਕ ਤੇ ਵਰਕ ਹੋਇਆ ਵਾ ਜੀ, ਬਹੁਤ ਸੋਹਣਾ, ਬੈਸਟ ਕੁਆਲਿਟੀ ਹੈ ਜੀ। ਦੁਪੱਟਾ ਤੁਹਾਨੂੰ ਸ਼ਿਫੋਨ ਦਾ ਮਿਲੂਗਾ ਜੀ। ਅਠਾਈ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ, ਅਠਾਈ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ, ਸੇਮ ਸੂਟ ਸਾਤੋਂ ਰੈਡੀ ਕਰਵਾਓ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਵਧੀਆ ਤੁਹਾਨੂੰ ਸੂਟ ਮਿਲਣਗੇ ਜੀ। ਵੈਲਵਟ ਡਿਜੀਟਲ ਪ੍ਰਿੰਟ ਸੂਟ ਹੈ ਜੀ। ਵੈਲਵਟ ਦੇ ਡਿਜੀਟਲ ਪ੍ਰਿੰਟ ਤੁਹਾਨੂੰ ਬਾਟਮ ਮਿਲੂਗੀ ਜੀ। ਵੈਲਵਟ ਦੀ ਉਹ ਵੈਲਵਟ ਦੀ ਪ੍ਰਿੰਟਡ ਤੁਹਾਨੂੰ ਸ਼ਰਟ ਮਿਲ ਬਾਟਮ ਮਿਲੂਗੀ, ਦੁਪੱਟਾ ਵੀ ਤੁਹਾਨੂੰ ਵੈਲਵਟ ਦਾ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਗਿਆਰਾਂ ਸੌ ਨੜਿਨਵੇਂ। ਗਿਆਰਾਂ ਸੌ ਨੜਿਨਵੇਂ ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ ਜੀ, ਬਹੁਤ ਹੀ ਪਿਆਰਾ ਵੈਲਵਟ ਦਾ। ਇਹਦਾ ਪ੍ਰਿੰਟਿੰਗ ਬਹੁਤ ਸੋਹਣੀ ਹੈ ਜੀ, ਵੇਅਰ ਕਰਿਆ ਵਾ ਬਹੁਤ ਪਿਆਰਾ ਲੱਗਦਾ ਜੀ। ਤੁਸੀਂ ਇਹ ਵਿਦਆਊਟ ਲਾਈਨਿੰਗ ਵੀ ਬਣਾ ਸਕਦੇ ਆ, ਲਾਈਨਿੰਗ ਲਗਾ ਕੇ ਵੀ ਬਣਵਾ ਸਕਦੇ ਆ। ਤੁਸੀਂ ਲਾਈਨਿੰਗ ਲਗਾ ਕੇ ਬਣਾਉਂਗੇ ਜੀ, ਇਹਨੇ ਹੋਰ ਗੱਫ ਹੋ ਜਾਣਾ, ਪਰ ਵਿਦਆਊਟ ਲਾਈਨਿੰਗ ਵੀ ਇਹ ਕੁਛ ਨਹੀਂ, ਬਹੁਤ ਵਧੀਆ ਰਹਿੰਦਾ ਜੀ ਸੂਟ। ਗਿਆਰਾਂ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਪਿਆਰਾ ਸੂਟ ਹੈ ਜੀ ਗਿਆਰਾਂ ਸੌ ਨੜਿਨਵੇਂ ਵਿੱਚ। ਕਲਰ ਚੈੱਕ ਕਰੋ ਜੀ, ਕਿੰਨੇ ਪਿਆਰੇ ਆ ਜੀ। ਅਗਲਾ ਸੂਟ ਚੈੱਕ ਕਰੋ ਜੀ। ਅਗਲਾ ਸੂਟ ਆਲ ਓਵਰ ਤੁਹਾਨੂੰ ਸੂਟ ਮਿਲੂਗਾ ਜੀ, ਆਲ ਓਵਰ ਸੂਟ ਹੈ ਜੀ। ਫੈਬਰਿਕ ਹੈਗਾ ਜੀ ਇਹਦਾ ਸਾਢੇ ਚਾਰ ਮੀਟਰ, ਸਾਢੇ ਚਾਰ ਮੀਟਰ ਜੀ, ਬੜੇ ਪਨੇ ਦਾ ਹੈ ਜੀ, ਬਿਆਲੀ ਇੰਚ ਕੱਪੜੇ ਦਾ ਪਨਾ ਹੈ ਜੀ। ਬਹੁਤ ਸੋਹਣਾ ਕਸ਼ਮੀਰੀ ਵਰਕ ਓਨਲੀ ਨੈਕ ਤੇ ਆ ਜੀ। ਬਹੁਤ ਸੋਹਣਾ ਐਨ ਪਿਓਰ ਪਸ਼ਮੀਨਾ ਸੂਟ ਹੈ ਜੀ। ਪਿਓਰ ਪਸ਼ਮੀਨਾ ਕਹਿੰਦੇ ਆ ਜਿਹਨੂੰ, ਕੋਈ ਇਹਦੇ ਤੇ ਬੂਰ ਨਹੀਂ ਆਉਣਾ, ਕੋਈ ਇਹਦਾ ਕਲਰ ਨਹੀਂ ਫੇਂਟ ਹੋਣਾ ਜੀ। ਇਹ ਸੂਟ ਸਾਨੂੰ ਮਿਲੂਗਾ ਜੀ ਤੇਰਾਂ ਸੌ ਨੜਿਨਵੇਂ ਵਿੱਚ। ਤੇਰਾਂ ਸੌ ਨੜਿਨਵੇਂ ਵਿੱਚ ਤੁਹਾਨੂੰ ਸੂਟ ਮਿਲੂਗਾ ਜੀ। ਬਹੁਤ ਹੀ ਪਿਆਰਾ ਸੂਟ ਦੇ ਕਿਆ ਕਹਿਣੇ, ਇੰਨਾ ਸੋਹਣਾ ਲੱਗਦਾ ਇਹ ਸੂਟ ਵੇਅਰ ਕਰਿਆ ਵਾ ਜੀ। ਇਹ ਸੂਟਾਂ ਦੀ ਸਰਦਾਰੀ ਲੁੱਕ ਹੁੰਦੀ ਹੈ। ਜਿਵੇਂ ਤੁਸੀਂ ਇਹ ਸੂਟ ਸਾਤੋਂ ਬਾਏ ਕਰਦੇ ਆ, ਇਹਦੇ ਨਾਲ ਅਸੀਂ ਤੁਹਾਨੂੰ ਦੁਪੱਟਾ ਵੀ ਰੈਡੀ ਕਰਕੇ ਭੇਜ ਸਕਦੇ ਹਾਂ ਅਲੱਗ ਤੋਂ। ਜਿਹੜਾ ਇਹਦੇ ਨਾਲ ਦੁਪੱਟਾ ਫੈਬਰਿਕ ਚੱਲਦਾ ਹੋਇਆ, ਅਸੀਂ ਤੁਹਾਨੂੰ ਉਹ ਦੁਪੱਟਾ ਦਊਂਗੇ ਜੀ। ਦੁਪੱਟੇ ਸਮੇਤ ਤੁਹਾਨੂੰ ਇਹ ਸੋਲਾਂ ਸਾਢੇ ਸੋਲਾਂ ਸੌ ਦਾ ਪੈ ਜਾਊਗਾ ਜੀ, ਪਰ ਇਹ ਹੁਣ ਇਹ ਤੁਹਾਨੂੰ ਸੂਟ ਪਊਗਾ ਜੀ। ਬਾਕੀ ਤੁਸੀਂ ਦੁਪੱਟਾ ਕਿਹੜੇ ਫੈਬਰਿਕ ਦਾ ਲਵਾਉਂਦੇ ਆ, ਮੈਂ ਸ਼ੋਰ ਵੀ ਨਹੀਂ ਕਹਿੰਦੀ ਵੀ ਸੋਲਾਂ ਸੌ ਦੇ, ਕਿਉਂਕਿ ਦੁਪੱਟੇ ਤਾਂ ਇੱਕ ਤਾਂ ਇੱਕ ਪਏ ਆ, ਤੁਸੀਂ ਕਿਹੜਾ ਲਵਾਉਣਾ, ਸਟੋਲ ਲਵਾਉਣਾ ਤਾਂ ਅਸੀਂ ਸਟੋਲ ਵੀ ਨਾਲ ਮੈਚ ਕਰਕੇ ਤੁਹਾਨੂੰ ਭੇਜ ਦੂੰਗੇ ਜੀ। ਬਹੁਤ ਪਿਆਰੇ ਕਸ਼ਮੀਰੀ ਵਰਕ, ਪਿਓਰ ਕਸ਼ਮੀਰੀ ਵਰਕ ਦੇ ਸੂਟ ਹੈ ਜੀ ਤੇਰਾਂ ਸੌ ਨੜਿਨਵੇਂ ਵਿੱਚ। ਤੇਰਾਂ ਸੌ ਨੜਿਨਵੇਂ, ਬੜੇ ਪਨੇ ਦਾ, ਐਨ ਖੁੱਲ੍ਹਾ ਡੁੱਲੀ ਸਲਵਾਰ ਬਣੂਗੀ। ਜੇ ਤੁਸੀਂ ਸਲਵਾਰ ਬਣਾਉਣੀ ਆ, ਪੈਂਟ ਪਲਾਜੋ ਦਾ ਤਾਂ ਕੋਈ ਚੱਕਰ ਹੀ ਨਹੀਂ ਹੈਗਾ ਜੀ, ਕਿਉਂਕਿ ਕੱਪੜਾ ਬੜੇ ਪਨੇ ਦਾ ਹੈ ਜੀ। ਕਲਰ ਕੰਟਰਾਸਟ ਬਹੁਤ ਪਿਆਰੇ ਪਿਆਰੇ ਆ, ਬਹੁਤ ਪਿਆਰੇ ਪਿਆਰੇ, ਕਿਆ ਕਹਿਣੇ ਸੂਟਾਂ ਦੇ। ਇੰਨਾ ਸੋਹਣਾ ਸੂਟ ਹੈ ਜੀ ਕਸ਼ਮੀਰੀ ਵਰਕ। ਦੇਖੋ ਗ੍ਰੀਨ ਕਲਰ ਕਿੰਨਾ ਪਿਆਰਾ ਹੈ ਜੀ। ਜਦ ਇਹ ਸੂਟ ਵੇਅਰ ਕਰਿਆ ਵਾ ਹੋਊਗਾ ਨਾ, ਬਹੁਤ ਪਿਆਰਾ ਲੱਗੂਗਾ ਜੀ। ਸੂਟ ਦੀ ਲੁੱਕ ਬਣ ਕੇ ਬਹੁਤ ਜ਼ਿਆਦਾ ਸੋਹਣੀ ਆਊਗੀ ਜੀ। ਸਾਰੇ ਹੀ ਕਲਰ ਹੈ ਜੀ, ਲਾਈਟ ਵੀ ਆ ਤੇ ਡਾਰਕ ਵੀ ਆ, ਕੋਈ ਕਲਰ ਇਹਦੇ 'ਚੋਂ ਤੁਹਾਨੂੰ ਛੱਡਣ ਵਾਲਾ ਨਹੀਂ ਮਿਲੂਗਾ। ਸਾਰੇ ਕਲਰ ਤੁਹਾਨੂੰ ਇੱਕ ਤੋਂ ਇੱਕ ਮਿਲਣਗੇ ਜੀ। ਸੂਟ ਬਹੁਤ ਪਿਆਰੇ ਆ ਜੀ, ਕਿਆ ਕਹਿਣੇ ਸੂਟਾਂ ਦੇ। ਜਿਹੜੀ ਮੇਰੀ ਭੈਣ ਨੂੰ ਕਸ਼ਮੀਰੀ ਵਰਕ ਪਸੰਦ ਹੈ, ਉਹ ਇਹ ਸੂਟ ਬਿਲਕੁਲ ਵੀ ਨਾ ਛੱਡਿਓ ਜੀ। ਤੁਸੀਂ ਬਾਏ ਕਰ ਸਕਦੇ ਆ ਜੀ, ਸਟਿਚ ਕਰਵਾ ਕੇ ਵੀ ਮੰਗਾ ਸਕਦੇ ਆ। ਇਹਦਾ ਤੁਸੀਂ ਏ ਲਾਈਨ ਕੁੜਤੀ ਬਣਾ ਕੇ ਸਟਰੇਟ ਬਾਟਮ ਬਣਾਇਓ ਜੀ, ਸੂਟ ਦੀ ਲੁੱਕ ਬਣ ਕੇ ਬਹੁਤ ਜ਼ਿਆਦਾ ਸੋਹਣੀ ਆਊਗੀ ਜੀ। ਸੂਟ ਦੇ ਕਿਆ ਕਹਿਣੇ ਹਨਾ।
ਉਸ ਤੋਂ ਬਾਅਦ ਜੀ ਅਗਲੇ ਸੂਟ ਚੈੱਕ ਕਰੋ ਜੀ ਪਸ਼ਮੀਨੇ ਦਾ। ਪਸ਼ਮੀਨੇ ਦਾ ਬਹੁਤ ਹੀ ਪਿਆਰਾ ਡਿਜੀਟਲ ਪ੍ਰਿੰਟ ਸੂਟ ਹੈ ਜੀ। ਕਲਰ ਚਾਰਟ ਬਹੁਤ ਸੋਹਣਾ ਹੈ ਜੀ। ਤੇਰਾਂ ਸੌ ਪਚਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ, ਤੇਰਾਂ ਸੌ ਪਚਾਨਵੇਂ। ਕਲੀਅਰ ਸੁਣ ਲਿਆ ਕਰੋ ਜੀ, ਪਸ਼ਮੀਨਾ ਬਿਲਕੁਲ ਤੁਹਾਨੂੰ ਕਲੀਅਰ ਦੱਸਿਆ ਜਾਂਦਾ, ਸੂਟ ਦਾ ਕੱਟ ਕਲੀਅਰ ਦੱਸਿਆ ਜਾਂਦਾ। ਤੇਰਾਂ ਸੌ ਪਚਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਕਾਲ ਵੀ ਕਰ ਸਕਦੇ ਆ ਜੀ। ਕੋਈ ਮੇਰੀ ਭੈਣ ਰਹਿ ਨਾ ਜਾਵੇ। ਆਈਸਕ੍ਰੀਮ ਚਾਰਟ ਹੈ ਜੀ। ਕਿਸ ਤੁਹਾਡੇ ਘਰ ਵਿੱਚ ਕੋਈ ਬਜ਼ੁਰਗ ਹੈ ਤਾਂ ਤੁਸੀਂ ਇੱਦਾਂ ਦਾ ਕਲਰ ਉਹਦੇ ਲਈ ਲੈ ਸਕਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ ਪਸ਼ਮੀਨੇ ਦੇ। ਉਸ ਤੋਂ ਬਾਅਦ ਜੀ ਅਗਲੇ ਸੂਟ ਚੈੱਕ ਕਰੋ ਜੀ। ਅਗਲੇ ਸੂਟ ਬਹੁਤ ਹੀ ਵਧੀਆ ਸੂਟ ਹੈ ਜੀ ਪਸ਼ਮੀਨੇ ਦਾ। ਅੱਜ ਵਾਲੀ ਸੂਟ ਬਿਲਕੁਲ ਪਸ਼ਮੀਨਾ ਵਿੰਟਰ ਦੇ ਹਿਸਾਬ ਨਾਲ ਅਸੀਂ ਸੂਟ ਲੈ ਕੇ ਆਉਂਦੇ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਸਤਾਰਾਂ ਸੌ ਪੰਜਾਹ। ਬਹੁਤ ਹੀ ਵਧੀਆ ਪਸ਼ਮੀਨੇ ਦਾ, ਚਾਹੇ ਤੁਸੀਂ ਇਹਦਾ ਪੈਂਟ ਪਲਾਜੋ ਬਣਾ ਲਓ, ਚਾਹੇ ਬਾਟਮ ਬਣਾ ਲਓ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਜੀ। ਸਤਾਰਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਕਾਲ ਵੀ ਕਰ ਸਕਦੇ ਆ ਜੀ, ਮੈਸੇਜ ਵੀ ਕਰ ਸਕਦੇ ਆ ਜੀ, ਹੈ ਨਾ। ਇਸੀ ਨੰਬਰ 'ਤੇ ਤੇ WhatsApp ਚੱਲਦਾ। ਜੇ ਤੁਹਾਡੇ ਸੂਟ ਕੋਈ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਇਸੇ ਨੰਬਰ 'ਤੇ ਤੁਸੀਂ ਭੇਜ ਸਕਦੇ ਆ ਜੀ ਅਤੇ ਸੋਹਣੇ ਸੋਹਣੇ ਸੂਟ ਤੁਸੀਂ ਬਾਏ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਪਸ਼ਮੀਨੇ ਦੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਸਤਾਰਾਂ ਸੌ ਪੰਜਾਹ। ਕਲਰ ਆਪਸ਼ਨ ਬਹੁਤ ਹੈ ਜੀ। ਜਿਹੜਾ ਸੂਟ ਤੁਹਾਡੇ ਕੋਲ ਕਲਰ ਨਹੀਂ ਹੈਗਾ, ਉਹ ਤੁਸੀਂ ਬਾਏ ਕਰ ਸਕਦੇ ਆ ਜੀ। ਲਾਈਟ ਡਾਰਕ ਦੋਨੇ ਤਰ੍ਹਾਂ ਦੇ ਸੂਟ ਲੈ ਕੇ ਆਉਂਦੇ ਆ ਜੀ। ਹਰ ਵਾਰੀ ਪਸ਼ਮੀਨਾ ਤੁਹਾਨੂੰ ਨਵੇਂ ਸਟਾਈਲ ਵਿੱਚ ਮਿਲਦਾ ਹੈ ਜੀ। ਅੱਜ ਦੇਖੋ ਤੁਹਾਨੂੰ ਕਸ਼ਮੀਰੀ ਵਰਕ ਦੇ ਸੂਟ ਦਿੱਤੇ ਆ ਜੀ। ਕਸ਼ਮੀਰੀ ਵਰਕ ਸੂਟ ਬਹੁਤ ਘੱਟ ਲੋਕਾਂ ਦੇ ਤੁਸੀਂ ਵੇਅਰ ਕਰਿਆ ਵਾ ਦੇਖੋਗੇ। ਬਹੁਤ ਸੋਹਣਾ ਨਿਊ ਜੇ ਸਟਾਈਲ ਦਾ ਸੂਟ ਬਣ ਕੇ ਤੁਹਾਡਾ ਰੈਡੀ ਹੋਊਗਾ। ਜ਼ਰੂਰ ਇੱਕ ਵਾਰ ਇਹ ਸੂਟ ਬਾਰੇ ਜਾਂ ਪੁੱਛਿਓ ਜਾਂ ਤੁਸੀਂ ਸੂਟ ਲਿਓ ਜੀ। ਅਗਲੀ ਅਗਲੇ ਸੂਟ ਚੈੱਕ ਕਰੋ ਜੀ। ਅਗਲਾ ਸੂਟ ਅਗਲਾ ਸੂਟ ਵੀ ਪਸ਼ਮੀਨੇ ਦਾ ਹੈ ਜੀ। ਡਿਜੀਟਲ ਪ੍ਰਿੰਟ ਹੈ ਜੀ, ਇਹ ਵਰਕ ਨਹੀਂ ਹੈਗਾ ਜੀ। ਪਿਓਰ ਪਸ਼ਮੀਨੇ ਦਾ ਤੁਹਾਨੂੰ ਸੂਟ ਮਿਲੂਗਾ, ਬਹੁਤ ਹੀ ਪਿਆਰਾ। ਪਿਓਰ ਪਸ਼ਮੀਨੇ ਦੀ ਉਹ ਤੁਹਾਨੂੰ ਬਾਟਮ ਮਿਲੂਗੀ, ਸ਼ਾਲ ਵੀ ਤੁਹਾਨੂੰ ਪਿਓਰ ਪਸ਼ਮੀਨੇ ਦਾ ਮਿਲੂਗਾ, ਲੇਕਿਨ ਇਹਦੀ ਲੁੱਕ ਖਾਦੀ ਵਰਗੀ ਹੈ ਜੀ। ਦੇਖੋ, ਜਿਵੇਂ ਖਾਦੀ ਸੂਟ ਨਹੀਂ ਹੁੰਦਾ, ਖਾਦੀ ਸਿਲਕ, ਖਾਦੀ ਸਿਲਕ ਕਹਿੰਦੇ ਹੁੰਦੇ, ਤੇ ਇਹਦਾ ਬਿਲਕੁਲ ਲੁੱਕ ਸੂਟ ਦੀ ਉੱਦਾਂ ਦੀ ਆ। ਬਹੁਤ ਸੋਹਣਾ ਨੈਕ ਤੇ ਬਹੁਤ ਪਿਆਰੀ ਡਿਜ਼ਾਈਨਿੰਗ ਦਿੱਤੀ ਵੀ ਆ, ਘੇਰੇ ਤੇ ਵੀ ਡਿਜ਼ਾਈਨਿੰਗ ਦਿੱਤੀ ਵੀ ਆ। ਬਹੁਤ ਸੋਹਣਾ ਸੂਟ ਹੈ। ਸੂਟ ਦਾ ਪ੍ਰਾਈਜ਼ ਹੈਗਾ ਜੀ ਚੌਦਾਂ ਸੌ ਨੜਿਨਵੇਂ। ਚੌਦਾਂ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ। ਬਹੁਤ ਸੋਹਣੇ ਸੋਹਣੇ ਸੂਟ ਹੈ ਜੀ। ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਜੀ, ਇਸ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਆ ਜੀ, ਆਪਣੇ ਲਈ ਸੋਹਣੇ ਸੋਹਣੇ ਸੂਟ ਮੰਗਵਾ ਸਕਦੇ ਆ ਜੀ। ਤੁਸੀਂ ਸਾਡੀਆਂ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਆ ਜੀ, ਐਦਾਂ ਹੀ ਪਿਆਰ ਕਰਦੇ ਰਹੋ। ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ ਜੀ। ਸੰਡੇ ਦੀ ਵੀਡੀਓ ਕਦੇ ਨਾ ਛੱਡਿਆ ਕਰੋ। ਜਿਹੜੀਆਂ ਮੇਰੀਆਂ ਭੈਣਾਂ ਸਾਨੂੰ ਰੋਜ਼ ਦੇਖਦੀਆਂ, ਉਹ ਸੰਡੇ ਦੀ ਵੀਡੀਓ ਜ਼ਰੂਰ ਦੇਖਿਆ ਕਰੋ। ਉਹਦੇ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਪਿਆਰੇ ਪਿਆਰੇ ਸੂਟ ਘੱਟ ਰੇਟ ਵਿੱਚ ਲੈ ਕੇ ਆਉਂਦੇ ਹਾਂ ਜੀ। Thank you so much.